ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡਾ ਨਾਮ ਬੋਲਦੇ ਹਾਂ ਤੇ ਫਿਰ ਇੱਕ ਬਹੁਤ ਹੀ ਵਧੀਆ ਆਪਾਂ ਦੱਸਦੇ ਹਾਂ ਤੁਹਾਨੂੰ ਰੈਮੇਡੀ। ਹਾਂਜੀ, ਤੇ ਇੱਕ ਆਪਾਂ ਨੂੰ ਕਮੈਂਟ ਆਇਆ ਏ ਅਮਨਦੀਪ ਕੌਰ, ਸ਼ਾਇਦ ਇਹਨਾਂ ਨੇ ਪਹਿਲੀ ਵਾਰੀ ਕਮੈਂਟ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਅਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ ਤੇ ਕਮੈਂਟ ਕਰਨ ਵਾਸਤੇ। ਹਾਂਜੀ ਮਨਦੀਪ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਹੋਰ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਮਲਕੀਤ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। Khush Dhillon from Maur Mandi Bathinda, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕੁਲਵਿੰਦਰ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ ਰਾਮਪੁਰਾ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਲਵਿੰਦਰ ਕੌਰ ਅੰਮ੍ਰਿਤਸਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਨਾਜੀਆ ਖਾਨ ਸ਼ੇਰਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕੁਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਤੇ ਉਹਨਾਂ ਨੇ ਕਿਹਾ ਹੈ, ਕੋਈ ਗੱਲ ਨਹੀਂ ਜੀ, ਆਪਾਂ ਜ਼ਰੂਰ weight ਘਟਾਉਣ ਬਾਰੇ ਆਪਾਂ ਤੁਹਾਡੇ ਨਾਲ ਬਹੁਤ ਜਲਦ ਵੀਡੀਓ ਲੈ ਕੇ ਆਵਾਂਗੇ ਤੇ ਬਹੁਤ ਹੀ ਵਧੀਆ ਨੁਸਖਾ ਹੈ ਉਹ, ਬਹੁਤ ਕਾਰਗਰ ਆ ਤੇ ਆਪਾਂ ਉਹ ਦੱਸਾਂਗੇ ਤੁਹਾਨੂੰ। ਬਹੁਤ ਜਲਦੀ ਆਪਾਂ ਵੀਡੀਓ ਬਣਾਵਾਂਗੇ ਉਹਦੇ ਤੇ ਵੀ। ਤੇ ਚਲੋ ਠੀਕ ਹੈ ਜੀ, ਆਪਾਂ ਇੰਨੇ ਕੁ ਆਪਾਂ ਨੂੰ ਕਮੈਂਟ ਜਿਹੜੇ ਨਵੇਂ ਆਏ ਸੀਗੇ। ਤੇ ਹੋਰ ਮਲੋਟ ਵਾਲੇ ਭੈਣ ਜੀ, ਗੁਰਮੀਤ ਭੈਣ ਜੀ, ਤੁਸੀਂ ਕਮੈਂਟ ਨਹੀਂ ਕੀਤਾ, ਕਿਵੇਂ ਠੀਕ ਠਾਕ ਹੋ? ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਇਦਾਂ ਹੈਗਾ ਕਿ ਬਹੁਤ ਜ਼ਿਆਦਾ ਗਰਮੀ ਹੋ ਗਈ ਆ। ਤੇ ਬਾਕੀ ਦੱਸੋ ਜੇ ਸਾਰੇ ਕਮੈਂਟ ਕਰਿਓ ਵੀ ਸਾਰੇ ਠੀਕ ਠਾਕ ਆ। ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਬੁਖਾਰ ਹਨਾ, ਇਦਾਂ ਪ੍ਰੋਬਲਮ ਬਹੁਤ ਹੋ ਰਹੀ ਆ। ਜਿਹਨੂੰ ਵੀ ਦੇਖ ਲਓ ਕਹਿੰਦੇ ਬੁਖਾਰ ਚੜ੍ਹਦਾ ਏ, ਲੱਤਾਂ ਬਾਹਾਂ ਬਹੁਤ ਦਰਦ ਕਰਦੀਆਂ, ਬੀਪੀ ਬਹੁਤ ਘਟਦਾ ਏ ਤੇ ਬਹੁਤ ਹੀ ਜ਼ਿਆਦਾ ਇਹ ਪ੍ਰੋਬਲਮ ਹੋਈ ਪਈ ਹੈ। ਤੇ ਦੱਸਿਓ ਸਾਰੇ ਠੀਕ ਠਾਕ ਹੋ? ਤੇ ਚਲੋ ਜੀ, ਆਪਾਂ ਕਰਦੇ ਆਂ ਰੈਮੇਡੀ ਸ਼ੁਰੂ।
ਅੱਜ ਵੀ ਆਪਾਂ ਨਾ ਜਿਹੜੀ ਆ ਲੂ ਚੱਲਦੀ ਆ ਬਹੁਤ ਜ਼ਿਆਦਾ ਹਨਾ, ਇੰਨੀ ਜ਼ਿਆਦਾ ਗਰਮੀ ਆ, ਤੇ ਉਹਦੇ ਨਾਲ ਆਪਣੀ ਸਕਿਨ ਨਾ ਡਰਾਈ ਹੋ ਹੋ ਕੇ ਨਾ ਫਟ ਜੇ ਜਾਂਦੀ ਆ ਜਿਨ੍ਹਾਂ ਦੀ। ਸਾਰਿਆਂ ਦੇ ਨਾਲ ਨਹੀਂ ਹੁੰਦੀ ਇਹ ਪ੍ਰੋਬਲਮ, ਪਰ ਕੁਝ ਕੁ ਲੋਕ ਜਿਹੜੇ ਹੈਗੇ ਇਦਾਂ ਦੇ ਨਾ। ਇੱਕ ਮੈਨੂੰ ਭੈਣ ਦਾ ਫੋਨ ਆਇਆ ਸੀਗਾ ਤੇ ਉਹ ਭੈਣ ਕਹਿੰਦੀ ਸੀ ਕਿ ਮੇਰੇ ਨਾ ਇਦਾਂ ਸਕਿਨ ਨਾ ਫਟ ਹੀ ਗਈ ਹੈ ਤੇ ਇਦਾਂ ਨਾ ਮਾਸ ਉਧੜ ਰਿਹਾ ਏ, ਤੇ ਕਹਿੰਦੀ ਸੀ ਕੋਈ ਰੈਮੇਡੀ ਦੱਸੋ। ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ, ਆਪਾਂ ਵੀਡੀਓ ਪਾਵਾਂਗੇ ਤੇ ਤੁਸੀਂ ਮੈਂ ਕਿਹਾ ਦੇਖ ਲਿਓ, ਤੇ ਨਾਲੇ ਦੂਸਰੇ ਵੀ ਜਿਨ੍ਹਾਂ ਨੂੰ ਜ਼ਰੂਰਤ ਹੋਊਗੀ ਤੇ ਉਹ ਵੀ ਬਣਾ ਕੇ ਲਗਾਇਓ। ਸਾਰਿਆਂ ਨੂੰ ਕਈ ਵਾਰ ਨਹੀਂ ਹੁੰਦਾ ਹਨਾ, ਤੇ ਪਰ ਇਹ ਹੈ ਕਿ ਆਪਾਂ ਸਾਰਾ ਦਿਨ ਇਦਾਂ ਫੇਸ ਪੂੰਝੀ ਜਾਂਦੇ ਆ ਤੇ ਇਦਾਂ ਧੁੱਪ ਦੇ ਨਾਲ ਸੜ ਜਾਂਦਾ ਹੈ ਫੇਸ, ਤੇ ਉਹਦੇ ਵਾਸਤੇ ਆ ਬਹੁਤ ਵਧੀਆ ਚੀਜ਼ ਆ। ਤੇ ਇਹ ਹੋ ਜਾਂਦਾ ਜਦੋਂ ਆਪਣੀ ਸਕਿਨ ਆਪਾਂ ਇਦਾਂ ਹੀ ਸਾਰਾ ਦਿਨ ਨਾ ਪਸੀਨਾ ਪੂੰਝੇ, ਡਰਾਈ ਹੋ ਜਾਂਦੀ ਬਹੁਤ ਜ਼ਿਆਦਾ, ਤੇ ਇੱਕ ਮੌਸਮ ਉਦਾਂ ਦਾ ਏ। ਤੇ ਆਪਾਂ ਤੁਹਾਨੂੰ ਦੱਸਦੇ ਆ, ਬਹੁਤ ਹੀ ਦੋ ਤਿੰਨ ਚੀਜ਼ਾਂ ਪੈਣੀਆਂ ਏ ਤੇ ਘਰੇ ਹੀ ਆਪਾਂ ਨੂੰ ਮਿਲ ਜਾਣਗੀਆਂ, ਕੋਈ ਜ਼ਿਆਦਾ ਨਹੀਂ ਔਖਾ ਕੰਮ, ਆਪਾਂ ਦੱਸਦੇ ਹੀ ਨਹੀਂ ਹੁੰਦੇ। ਕੋਕੋਨਟ ਆਇਲ ਇਹ ਤੁਸੀਂ ਇੱਕ ਚਮਚਾ ਪਾ ਸਕਦੇ ਹੋ ਕੋਕੋਨਟ ਆਇਲ ਦਾ। ਹੁਣ ਤਾਂ ਇਹ ਆ ਕਿ ਗਰਮੀ ਦੇ ਵਿੱਚ ਤਾਂ ਪਿਘਲਿਆ ਹੀ ਹੁੰਦਾ ਹੈ, ਸਰਦੀ ਦੇ ਵਿੱਚ ਥੋੜਾ ਔਖਾ ਹੋ ਜਾਂਦਾ ਆਪਾਂ ਨੂੰ ਕਿ ਜੰਮਿਆ ਪਿਆ ਹੁੰਦਾ ਹਨਾ। ਹੁਣ ਤਾਂ ਪਿਘਲਿਆ ਹੀ ਪਿਆ ਏ, ਤਾਂ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਬਹੁਤ ਜ਼ਿਆਦਾ ਨਜਾਇਜ਼ ਹੀ ਗਰਮੀ ਹੋ ਗਈ ਆ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਜਿੰਨਾ ਕੁ ਆਪਾਂ ਕੋਕੋਨਟ ਆਇਲ ਪਾਇਆ ਉਨਾ ਕੁ ਆਪਾਂ ਸ਼ਹਿਦ ਪਾ ਲਿਆ। ਇੱਕ ਚਮਚੇ ਦਾ ਵਾਰ ਆਪਾਂ ਸ਼ਹਿਦ ਵੀ ਪਾ ਲਿਆ ਇਹਦੇ ਵਿੱਚ। ਸ਼ਹਿਦ ਵੀ ਇਦਾਂ ਹੈ ਕਿ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰੇਗਾ ਤੇ ਕੋਕੋਨਟ ਆਇਲ ਵੀ। ਤੇ ਆਹ ਆਪਾਂ ਪਾਉਣ ਲੱਗੇ ਇਹਦੇ ਵਿੱਚ ਥੋੜੀਆਂ ਜਿਹੀਆਂ ਨਿੰਬੂ ਦੀਆਂ ਬੂੰਦਾਂ। ਤੇ ਜੇ ਕਿਸੇ ਨੂੰ ਨਿੰਬੂ ਨਹੀਂ ਸੂਟ ਕਰਦਾ ਤੇ ਤੁਸੀਂ ਇਹਦੇ ਵਿੱਚ ਗੁਲਾਬ ਜਲ ਪਾ ਸਕਦੇ ਹੋ, ਠੀਕ ਹੈ ਨਾ, ਗੁਲਾਬ ਜਲ ਪਾ ਲਿਓ। ਤੇ ਆਹ ਆਪਾਂ ਥੋੜਾ ਜਿਹਾ ਪਾ ਲੈਣੇ ਇਹਦੇ ਵਿੱਚ ਐਲੋਵੀਰਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਦਾਂ ਕਰੀਮ ਜੀ ਬਣ ਕੇ ਨਾ ਤਿਆਰ ਹੋ ਜੂਗੀ ਵਧੀਆ। ਆਹ ਦੇਖੋ ਜੀ। ਤੇ ਤੁਸੀਂ ਜਦੋਂ ਹੀ ਮਤਲਬ ਬਾਹਰ ਜਾਣਾ ਹੈ ਹਨਾ, ਤੁਸੀਂ ਆਪਣੇ ਫੇਸ ਦੇ ਉੱਪਰ, ਭੈਣਾਂ ਜਿਵੇਂ ਕੰਮ ਕਰਦੀਆਂ ਦਿਨੇ ਧੁੱਪੇ ਛਾਵੇਂ ਤੁਰੀਆਂ ਫਿਰਦੀਆਂ, ਤੇ ਉਹ ਆਪਣੇ ਫੇਸ ਦੇ ਉੱਪਰ ਥੋੜਾ ਜਿਹਾ ਇਦਾਂ ਕਰਕੇ ਇਹਨੂੰ ਡੱਬੀ 'ਚ ਪਾ ਕੇ ਰੱਖ ਲਓ ਤੁਸੀਂ, ਇਹ ਖਰਾਬ ਨਹੀਂ ਹੋਵੇਗਾ। ਤੇ ਇਹਨੂੰ ਇਦਾਂ ਕਰਕੇ ਨਾ ਇਹ ਤੁਹਾਨੂੰ ਜਿਵੇਂ ਆਪਾਂ ਕਹਿੰਦੇ ਸਨ ਕਰੀਮ ਆਪਾਂ ਲਗਾ ਕੇ ਉਹ ਕਰਦੇ ਆ, ਉਹ ਵਾਲਾ ਕੰਮ ਹੀ ਕਰੂਗਾ। ਤੁਸੀਂ ਇਹਨੂੰ ਦਿਨੇ ਲਗਾ ਸਕਦੇ ਹੋ, ਇਹਨੂੰ ਰਾਤ ਨੂੰ ਲਗਾਉਣ ਦੀ ਜ਼ਰੂਰਤ ਨਹੀਂ ਕਿ ਦਿਨੇ ਜਦੋਂ ਤੁਸੀਂ ਕੰਮ ਕਰਨਾ ਹੈ, ਜਿਹੜੇ ਵੀਰ ਹਨਾ ਬਾਹਰ ਅੰਦਰ ਕੰਮ ਕਰਦੇ ਆ, ਖੇਤ ਜਾਂਦੇ ਆ, ਗਰਮੀ, ਉਹ ਵੀ ਲਗਾ ਸਕਦੇ ਆ। ਤੇ ਇਹਨੂੰ ਬਸ ਹੱਥਾਂ ਪੈਰਾਂ ਤੇ ਤੁਸੀਂ ਫੇਸ ਦੇ ਉੱਪਰ ਲਗਾ ਕੇ ਚਲੇ ਜਾਇਓ, ਸੁਬਾਹ ਹੀ ਲਗਾ ਲਿਓ। ਤੇ ਇਹ ਤੁਹਾਨੂੰ ਧੁੱਪ ਤੋਂ, ਤੁਹਾਡੀ ਸਕਿਨ ਜਿਹੜੀ ਇਦਾਂ ਬਰਨ ਹੋ ਜਾਂਦੀ ਹੈ ਨਾ, ਸੜ ਜਾਂਦੀ ਆ, ਉਹਦੇ ਤੋਂ ਬਚਾਊਗਾ। ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ ਤੇ ਇੱਕਦਮ ਸੌਫਟ ਆ, ਸਕਿਨ ਨੂੰ ਸੌਫਟ ਰੱਖੂਗੀ ਬਹੁਤ ਜ਼ਿਆਦਾ। ਆ ਦੇਖੋ ਜੀ, ਇੱਕਦਮ ਐ ਮੁਲਾਇਮ ਕਰ ਦੂ, ਕਿਉਂਕਿ ਆਪਾਂ ਨੂੰ ਨਾ ਡਰਾਈ ਵੀ ਨਹੀਂ ਰੱਖਣੀ ਚਾਹੀਦੀ ਸਕਿਨ ਆਪਣੀ। ਜਦੋਂ ਸਕਿਨ ਡਰਾਈ ਹੋ ਜਾਂਦੀ ਆ, ਉਦੋਂ ਫਿਰ ਆਪਣੀ ਸਕਿਨ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਇੱਕ ਤਾਂ ਗਰਮੀ ਹੈ ਬਹੁਤ ਜ਼ਿਆਦਾ ਤੇ ਫਿਰ ਸਕਿਨ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਇਹਦੇ ਨਾਲ ਇੱਕ ਪਰਤ ਬਣ ਜੂਗੀ ਆਪਣੇ ਫੇਸ ਦੇ ਉੱਪਰ, ਹੱਥਾਂ ਦੇ, ਬਾਹਾਂ ਤੇ, ਧੁੱਪ ਤੋਂ ਇੱਕਦਮ ਵਧੀਆ ਰਹੂਗੀ। ਤੇ ਤੁਸੀਂ ਸ਼ਾਮ ਨੂੰ ਆ ਕੇ ਆਪਣਾ ਵਾਸ਼ ਕਰ ਲਿਓ, ਬਹੁਤ ਵਧੀਆ ਹੈ। ਤੇ ਜਰੂਰ ਬਣਾਇਓ, ਕੋਈ ਔਖਾ ਨਹੀਂ। ਦੋ ਤਿੰਨ ਚਾਰ ਆਪਾਂ ਚੀਜ਼ਾਂ ਘਰੇ ਹੀ ਆਪਣੇ ਕੋਲੇ ਹੋਣਗੀਆਂ ਇਹ ਚੀਜ਼ਾਂ, ਤੇ ਇਹਨਾਂ ਤੋਂ ਹੀ ਆਪਾਂ ਬਣਾ ਕੇ ਤਿਆਰ ਕੀਤਾ ਹੈ। ਤੇ ਤੁਸੀਂ ਬਸ ਥੋੜਾ ਜਿਹਾ ਬਣਾ ਕੇ ਆਪਣਾ ਉਸ ਹਿਸਾਬ ਨਾਲ ਰੱਖ ਲਿਓ। ਵੈਸੇ ਇਹ ਖਰਾਬ ਨਹੀਂ ਹੁੰਦਾ, ਪਰ ਫਿਰ ਵੀ ਇਹ ਹੈਗਾ ਕਿ ਫ੍ਰਿਜ 'ਚ ਰੱਖ ਸਕਦੇ ਹੋ ਤੁਸੀਂ, ਬਾਹਰ ਵੀ ਰੱਖ ਸਕਦੇ ਹੋ, ਕੋਈ ਚੱਕਰ ਨਹੀਂਗਾ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਕਮੈਂਟ ਪਲੀਜ਼ ਸਾਰੇ ਕਰਿਆ ਕਰੋ ਤੇ ਅੱਗੇ ਵੀ ਸ਼ੇਅਰ ਕਰਿਆ ਕਰੋ ਵੀਡੀਓ ਰਿਸ਼ਤੇਦਾਰਾਂ ਨੂੰ। ਤੇ ਅੱਜ ਕੱਲ ਥੋੜੇ ਜਿਹੇ ਕਮੈਂਟ ਆਪਾਂ ਨੂੰ ਘੱਟ ਆ ਰਹੇ ਆ, ਤੇ ਸਾਰੇ ਕਮੈਂਟ ਕਰਿਆ ਕਰੋ, ਦੱਸਿਆ ਕਰੋ ਆਪਣਾ ਹਾਲ ਚਾਲ। ਫਿਰ ਐ ਟੈਨਸ਼ਨ ਜੀ ਪਈ ਰਹਿੰਦੀ ਹੈ ਨਾ, ਮੈਨੂੰ ਵੀ ਹੋ ਜਾਂਦਾ ਹੈ ਕਿ ਅੱਜ ਕਮੈਂਟ ਨਹੀਂ ਆਇਆ, ਮੇਰੀ ਇਸ ਭੈਣ ਦਾ ਕਮੈਂਟ ਨਹੀਂ ਆਇਆ, ਉਸ ਦਾ ਨਹੀਂ। ਮੈਂ ਵੀ ਵੇਟ ਕਰਦੀ ਹੁੰਨੀ ਆ, ਜਿਹੜੀਆਂ ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਤੇ ਫਿਰ ਮੈਂ ਵੀ ਵੇਟ ਕਰਦੀ ਹੁੰਨੀ ਆ ਕਿ ਇਸ ਭੈਣ ਦਾ ਕਮੈਂਟ ਨਹੀਂ ਆਇਆ। ਤੇ ਸਾਰੀਆਂ ਭੈਣਾਂ ਕਮੈਂਟ ਕਰਿਆ ਕਰੋ ਜ਼ਰੂਰ, ਤੇ ਜ਼ਰੂਰ ਆਪਣਾ ਹਾਲ ਚਾਲ ਦੱਸਿਆ ਕਰੋ। ਤੇ ਬਾਕੀ ਇਹ ਹੈਗਾ ਹਨਾ, ਦੁਨੀਆ ਤੋਂ ਕੀ ਲੈ ਜਾਣਾ ਏ, ਬਿੰਦ ਦਾ ਨਹੀਂ ਭਰੋਸਾ ਹੈਗਾ, ਸਾਹ ਆਵੇ ਨਾ ਆਵੇ। ਤੇ ਚਲੋ ਆਪਾਂ ਐ ਆ ਵੀ ਇੱਕ ਦੂਸਰੇ ਦੇ ਨਾਲ ਆਪਾਂ ਚਲੋ ਇੱਕ ਦੂਸਰੇ ਨੂੰ ਨਹੀਂ ਦੇਖਿਆ ਨਹੀਂਗਾ, ਫਿਰ ਵੀ ਐ ਮੈਸੇਜਾਂ ਰਾਹੀਂ ਇੱਕ ਦੂਸਰੇ ਦੇ ਨਾਲ ਜੇ ਜੁੜੇ ਹੋਏ ਆ ਤੇ ਇਦਾਂ ਹੀ ਲੱਗਦਾ, ਆਪਣੀ ਫੈਮਿਲੀ ਵਾਂਗੂ ਹੀ ਲੱਗਦੇ ਆ ਸਾਰੇ। ਤੇ ਜਰੂਰ ਦੱਸਿਆ ਕਰੋ ਹਾਲ ਚਾਲ ਆਪਣਾ ਤੇ ਜਰੂਰ ਕਮੈਂਟ ਕਰਿਆ ਕਰੋ ਪਲੀਜ਼। 1 ਮਿੰਟ 2 ਮਿੰਟ ਜਰੂਰ ਕੱਢਿਆ ਕਰੋ ਟਾਈਮ ਤੇ ਕਮੈਂਟ ਜਰੂਰ ਕਰਿਆ ਕਰੋ। ਤੇ ਠੀਕ ਹੈ ਜੀ, ਧੰਨਵਾਦ।